ਲਖਵਿੰਦਰ ਜੀ, ਅੱਜ ਹਮੀਰਗੜ੍ਹ ਦੇ ਗ੍ਰਿਡ ਮੂਹਰੇ ਧਰਨਾ ਲਾਇਆ ਗਿਆ, ਕਿਸ ਸੰਬੰਧ ਚ ਲਾਇਆ ਗਿਆ?
ਇਹ ਜੀ ਲਾਈਟ ਜਿਹੜੀ ਹੈ, ਖੇਤੀ ਮੋਟਰਾਂ ਵਾਲੀ ਲਾਈਟ ਜਿਹੜੀ ਪਰਸੋਂ ਤੋਂ ਉਹ ਬੰਦ ਪਈ ਹੈ ਤੇ ਜਿਹੜੀ ਫਸਲ ਹੈ ਹੁਣ ਕਿਸਾਨ ਨੇ ਕਿੰਨੀ ਮਿਹਨਤ ਦੇ ਨਾਲ ਅੱਜ ਪੱਕਣ ਦੇ ਸਮੇਂ ਤੇ ਤਿਆਰ ਹੈ। ਇਸ ਕਾਰਨ ਆ ਵੀ ਪਰਸੋਂ ਤੋਂ ਸਾਡੀ ਲਾਈਟ ਬੰਦ ਹੈ। ਸਰਕਾਰ ਸਾਡਾ ਕੋਈ ਹੀਲਾ ਕਰੇ। ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਫੋਨ ਕਰਦੇ ਆ, ਕੋਈ ਫੋਨ ਨਹੀਂ ਚੱਕ ਰਿਹਾ ਤੇ ਪਰਸੋਂ ਤੋਂ ਬੜਾ ਜਿਹੜਾ ਕੰਮ ਸਾਡਾ ਫਸਲਾਂ ਦਾ ਬਹੁਤ ਖਰਾਬ ਹੋ ਗਿਆ।
ਜਿਹੜੇ ਬਿਜਲੀ ਮੁਲਾਜ਼ਮ 3 ਦਿਨਾਂ ਦੀ ਸਮੂਹਕ ਛੁੱਟੀ ਤੇ ਗਏ ਆ, ਉਹਨਾਂ ਦੇ ਕੀ ਕਹੋਗੇ?
ਇਹ ਬਿਜਲੀ ਮੁਲਾਜ਼ਮ ਸਰਕਾਰ ਦੇਖੇ ਜੀ, ਉਹਨਾਂ ਨਾਲ ਕੀ ਗੱਲ ਆ ਉਹਨਾਂ ਦੀ, ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ ਹੈ। ਕੀ ਉਹਨਾਂ ਦੀਆਂ ਮੰਗਾਂ ਨੇ, ਸਰਕਾਰ ਉਹਨਾਂ ਨਾਲ ਗੱਲ ਕਰੇ। ਪਰ ਸਾਡਾ ਜਿਹੜਾ ਮਕਸਦ ਹੈ, ਸਾਡਾ ਤਾਂ ਬਿਜਲੀ ਤੱਕ ਮਕਸਦ ਹੈ। ਸਾਨੂੰ ਜਿਹੜਾ ਬਿਜਲੀ ਮਿਲਣੀ ਚਾਹੀਦੀ ਹੈ ਤਾਂ ਕਿ ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਖਰਾਬ ਨਾ ਹੋਣ। ਸਾਡਾ ਮਕਸਦ ਹੈ ਜਿਹੜਾ ਉਹ ਬਿਜਲੀ ਤੱਕ ਹੈ। ਸਾਨੂੰ ਉਹ ਸਰਕਾਰ ਨੂੰ ਪਤਾ ਵੀ ਉਹਨਾਂ ਦੀ ਕੀ ਮੰਗਾਂ ਨੇ, ਕੀ ਉਹਨਾਂ ਦੀ ਲੜਾਈ ਹੈ ਸਰਕਾਰ ਨਾਲ। ਸਰਕਾਰ ਪ੍ਰਬੰਧ ਕਰੇ ਇਸ ਗੱਲ ਦਾ ਕਿ ਜਿਹੜੀ ਲਾਈਟ ਦਾ ਪ੍ਰਬੰਧ ਹੈ ਉਹ ਕੀਤਾ ਜਾਣਾ ਚਾਹੀਦਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਇਹ ਕਰਦੇ ਹਾਂ ਜੀ, ਲਾਈਟ ਚਲਾਓ ਤੇ ਸਾਡਾ ਜਿਹੜਾ ਅਸੀਂ ਆਪਣੇ ਜਾ ਕੇ ਫਸਲਾਂ ਨੂੰ ਸੰਭਾਲੀਏ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਫਸਲ ਜਿਹੜੀ ਪੱਕਣ ਦੇ ਤਿਆਰ ਹੈ। ਇਹ ਪਾਣੀ ਹੈ ਜਿਹੜਾ ਹੁਣ ਤਕਰੀਬਨ 1 ਮਹੀਨੇ ਦਾ, 20 ਦਿਨਾਂ ਦਾ ਜਿਹੜਾ ਪਾਣੀ ਦਾ ਸਿਰਫ ਕੰਮ ਰਹਿ ਗਿਆ। ਫਸਲ ਬੜੀ ਪੱਕੀ ਪਈ ਹੈ।
ਅੱਜ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਹੁਣ ਤੱਕ?
ਪ੍ਰਸ਼ਾਸਨਿਕ ਅਧਿਕਾਰੀ ਹਜੇ ਤੱਕ ਕੋਈ ਨਹੀਂ ਆਇਆ। ਸੀਆਈਡੀ ਦੇ ਕੋਈ ਵੀਰ ਆਏ ਸੀ, ਉਹਨਾਂ ਨਾਲ ਐਸਸੀ ਤੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀ। ਐਸਡੀਓ ਤਾਂ ਇੱਥੋਂ ਫੋਨ ਹੀ ਨਹੀਂ ਚੱਕ ਰਿਹਾ ਤੇ ਉਹ ਕਹਿ ਰਹੇ ਸੀ ਵੀ ਅਸੀਂ ਚਲਾਉਣੇ ਆ, ਚਲਾਉਣੇ ਆ ਜੀ, ਚਲਵਾਵਾਂਗੇ। ਇੱਥੇ ਕੋਈ ਮੁਲਾਜ਼ਮ ਹੀ ਹੈ ਨਹੀਂ ਅੰਦਰ ਗ੍ਰਿਡ ਦੇ ਵਿੱਚ। ਪਰਸੋਂ ਤੋਂ ਬੰਦ ਪਈ ਹੈ ਸਾਡੀ ਲਾਈਟ।
ਕਿਹੜੇ ਐਕਸੀਅਨ ਨਾਲ ਹੋਈ ਹੈ ਗੱਲ?
ਐਕਸੀਅਨ ਲਹਿਰਾ ਨਾਲ ਗੱਲ ਹੋਈ ਸੀ, ਐਸਈ ਸੰਗਰੂਰ ਨਾਲ ਗੱਲ ਹੋਈ ਸੀ। ਉਹ ਕਹਿ ਰਹੇ ਸੀ ਅਸੀਂ ਚਲਾਉਣੇ ਆ ਜੀ, ਪਰ ਇੱਥੇ ਕੋਈ ਮੁਲਾਜ਼ਮ ਹੀ ਹੈ ਨਹੀਂ ਚਲਾਉਣ ਵਾਲਾ, ਕੌਣ ਚਲਾਊਗਾ ਜੀ ਲਾਈਟ?